ਇੱਕ ਜਗ੍ਹਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਪੱਥਰ ਦੇ ਉੱਤੇ ਥੜਾ ਬਣਿਆ, ਉਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ moolmanter ਲਿਖਿਆ ਹੋਇਆ। ਮੇਰੀ ਇੱਛਾ ਸੀ ਕਿ ਜਦੋਂ ਮੈਂ ਕਿਤੇ ਬਾਹਰ ਗਿਆ ਮੈਂ ਖੋਜ ਕਰਾਂਗਾ। ਜਦੋਂ ਮੈਂ ਇਟਲੀ ਗਿਆ ਤੇ ਇਟਲੀ ਤੋਂ ਸਪੇਨ ਗਿਆ, ਤਿੰਨ ਦਿਨ ਰਹਿ ਕੇ ਮੈਂ ਵਾਪਸ ਮੁੜ ਆਇਆ। ਕਿਸੇ ਸਿੰਘ ਨੇ katha ਲਾਈ ਹੋਈ ਸੀ ਦੁਕਾਨ ਦੇ ਵਿੱਚ, ਉਹਨਾਂ ਕੋਲ ਇੱਕ ਕੋਈ ਸੰਤ ਹੈਗੇ ਜਿਹੜੇ ਉੱਧਰਲੇ ਗੋਰੇ, ਉਹ ਕਾਫੀ ਬੰਦਗੀ ਵਾਲੇ ਸੀ ਤੇ ਉਹ katha ਸੁਣਦੇ ਸੁਣਦੇ ਕਹਿੰਦੇ ਮੇਰੀ ਫੋਟੋ ਦੇਖ ਕੇ ਕਹਿੰਦੇ ਉਹਦੀ ਦੁਕਾਨ ਤੇ ਉਹ ਸਿੰਧੀ ਵੀਰ ਸੀਗਾ, ਕਹਿੰਦੇ ਵੀ ਇਹ ਬੰਦਾ ਮਿਲ ਸਕਦਾ? ਕਹਿੰਦੇ ਮਿਲ ਸਕਦਾ ਜੀ, ਇਟਲੀ ਆਇਆ ਹੋਇਆ। ਕਹਿੰਦੇ ਇਹਨੂੰ ਉੱਥੋਂ ਬੁਲਾਓ, ਇਹ ਗੁਰੂ ਨਾਨਕ ਦੇਵ ਜੀ ਦਾ ਸਥਾਨ ਲੱਭ ਰਿਹਾ ਇੱਥੇ, ਇਹਨੂੰ ਮੈਂ ਦੱਸੂਗਾ ਵੀ ਗੁਰੂ ਨਾਨਕ ਦੇਵ ਜੀ ਇੱਥੇ ਕਿੱਥੇ ਆਏ ਸੀਗੇ। ਕਹਿੰਦਾ ਜਦੋਂ ਮੈਂ ਮੈਡੀਟੇਸ਼ਨ ਕਰਦਾ ਬੈਠ ਕੇ ਉਸ ਥਾਂ ਤੇ ਤਾਂ ਮੈਨੂੰ ਉਹ ਸਾਹਮਣੇ ਖੜੇ ਨਜ਼ਰ ਆਉਂਦੇ ਨੇ ਹਮੇਸ਼ਾ। ਇਹ ਇੱਕ ਬੜੀ ਮੇਰੇ ਲਈ ਹੈਰਾਨਗੀ ਦੀ ਗੱਲ ਸੀ। ਉਸ ਵਕਤ ਸਾਧ ਸੰਗਤ ਮੈਂ ਫੇਰ ਬਾਈ ਏਅਰ ਜਾ ਪਹੁੰਚਿਆ ਉੱਥੇ। ਉੱਥੇ ਉਹ ਕੁੱਲ ਟੋਟਲ ਸੱਤ ਕੁ ਦੇ ਕਰੀਬ ਮਹਾਤਮਾ ਨੇ ਉੱਧਰਲੇ ਈਸਾਈ ਮਤ ਵਾਲੇ। ਉਹ ਮੈਨੂੰ ਲੈ ਕੇ ਉਸ ਸਥਾਨ ਤੇ ਗਏ। ਉਹ ਪਹਾੜੀਆਂ ਦੇ ਵਿੱਚ ਜਾ ਕੇ ਬੜਾ ਉੱਚਾ ਚੜ੍ਹ ਕੇ ਜਾ ਕੇ ਇੱਕ ਚਰਚ ਹੈ ਪੰਦਰਾਂ ਸੌ ਸਾਲ ਪੁਰਾਣਾ। ਉੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਘੱਟੋ ਘੱਟ ਵੀਹ ਪੰਜਾਹ ਸਾਧੂਆਂ ਦੇ ਸਮੇਤ ਪਹੁੰਚੇ ਸੀ, ਜਾ ਕੇ ਚਰਚਾ ਕੀਤੀ ਸੀ। ਉਹਨਾਂ ਦੇ ਜਾਣ ਦਾ ਮਕਸਦ ਸੀ ਕਿ ਸਮਾਂ ਪਾ ਕੇ ਹੌਲੀ ਹੌਲੀ ਪਿਓਰ ਜਿਹੜੀ ਗੁਰਮੱਤ ਗੁਰੂ ਤੋਂ ਮਿਲੀ ਹੁੰਦੀ, ਕੋਈ ਵੀ ਕਿਸੇ ਨੂੰ ਮੱਤ, ਉਹਦੇ ਵਿੱਚ ਆਪਣੀ ਮੱਤ ਦੇ ਮੁਤਾਬਕ ਰਲਾ ਹੋਣਾ ਸ਼ੁਰੂ ਹੋ ਜਾਂਦਾ। ਇਹ ਕੂੜ ਕਬਾੜ ਜਿਹਾ ਪੈ ਹੀ ਜਾਂਦਾ ਜਿਵੇਂ ਹੁਣ ਪਿਆ ਹੋਇਆ ਆਪਣੇ 'ਚ। ਇਸ ਵਕਤ ਸੱਚੇ ਪਾਤਸ਼ਾਹ ਉੱਥੇ ਜਦੋਂ ਪਹੁੰਚੇ, ਚਰਚਾ ਕਰਕੇ ਸਹੀ ਮਾਰਗ ਦਰਸਾਏ ਸਤਿਗੁਰੂ ਨਾਨਕ ਸਾਹਿਬ ਨੇ। ਇੱਕ ਵਾਰ ਮੈਂ ਪਹਿਲਾਂ ਜਾ ਕੇ ਵੈਸੇ ਦਰਸ਼ਨ ਕਰਿਆ ਸੀ ਉਸ ਸਥਾਨ ਤੇ, ਉੱਤੇ ਜਾਣ ਦੀ ਮੇਰੀ ਹਿੰਮਤ ਨਹੀਂ ਪਈ, ਕਿਉਂ ਉੱਚਾ ਸੀ, ਸਰੀਰ ਭਾਰਾ ਸੀ, ਜਾਣ ਨੂੰ ਮੈਨੂੰ ਔਖਾ ਲੱਗਦਾ ਸੀ। ਜਦੋਂ ਉਹਨਾਂ ਸੱਤ ਮਹਾਤਮਾ ਦੇ ਨਾਲ ਅਸੀਂ ਗਏ, ਉੱਧਰਲੇ ਸੰਤ, ਜਿਹੜਾ ਗੇਟ ਬੰਦ ਸੀ ਜਿੱਥੇ ਨਾਕਾ ਜਿਹਾ ਲੱਗਿਆ ਹੁੰਦਾ ਵੀ ਗੱਡੀਆਂ ਇੱਥੇ ਪਾਰਕਿੰਗ ਕਰੋ ਤੇ ਤੁਰ ਕੇ ਜਾਓ, ਉਹ ਸੰਤਾਂ ਨੇ ਕਿਹਾ ਵੀ ਇਹ ਸੰਤ ਇੰਡੀਆ ਤੋਂ ਆਏ ਨੇ, ਆ ਆਪਣਾ ਚੱਕ ਦੋ ਆਹ ਡੰਡਾ ਜਿਹਾ ਤੇ ਸਿੱਧਾ ਉੱਪਰ ਜਾਣਾ, ਅਸੀਂ ਇਹਨਾਂ ਨੂੰ ਉੱਤੇ ਲੈ ਗਏ। ਉਹ ਗੱਡੀ 'ਚ ਫਿਰ ਉੱਤੇ ਲੈ ਗਏ ਬਿਲਕੁਲ ਸਿਰੇ ਤੇ। ਹਾਂ, ਜਿਹੜੀਆਂ ਉੱਥੇ ਥੋੜ੍ਹੀ ਜਿਹੀ ਹੋਰ ਉਚਾਈ ਸੀ ਅਸੀਂ ਤੁਰ ਕੇ ਗਏ।
ਜਦੋਂ ਉਸ ਖੇਤਰ ਦੇ ਵਿੱਚ ਐਨ ਐਂਟਰ ਹੋ ਗਏ ਤਾਂ ਮੇਰੇ ਸੁਭਾਵਕ ਹੀ ਜਿਵੇਂ ਗੁਰੂ ਨਾਨਕ ਸਾਹਿਬ ਦੇ ਵਾਕਈ ਚਰਨ ਪਏ ਸੀ, ਤਾਂ ਮੇਰੇ ਸਰੀਰ ਵਿੱਚ ਵੀ ਅਸਰ ਹੋਇਆ। ਮੈਂ ਆਪਣੇ ਆਪ ਹੀ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੁਛ ਆਨੰਦ ਅਨੁਭਵ ਹੋਇਆ। ਜਦੋਂ ਅੰਦਰ ਜਾ ਕੇ ਬੈਠੇ ਵੀ ਮੈਂ ਉਹ ਥਾਂ ਦੇਖਣੀ ਹੈ, ਉਹ ਕਹਿੰਦੇ ਇਹੀ ਥਾਂ ਹੈ, ਇੱਥੋਂ ਬਹੁਤ ਥੱਲੇ ਤੱਕ ਕਿੰਨੇ ਸੌ ਪੌੜੀਆਂ ਜਾਂਦੀਆਂ ਥੱਲੇ ਨੂੰ, ਇੱਥੇ ਹੀ ਮਹਾਰਾਜ ਨੇ ਚਰਚਾ ਕੀਤੀ ਸੀ। ਉਸ ਜਗ੍ਹਾ ਦੇ ਉੱਤੇ ਜਾ ਕੇ ਜਦੋਂ ਅਸੀਂ ਬੈਠੇ, ਸਾਧ ਸੰਗਤ ਬਸ ਬੈਠਣ ਤੋਂ ਦੋ ਕੁ ਮਿੰਟ ਬਾਅਦ ਹੀ ਸਮਾਧੀ ਲੱਗ ਗਈ। ਇਹ ਇੱਕ ਨਿਸ਼ਾਨੀ ਹੁੰਦੀ ਹੈ। ਕਿਉਂ? ਜਦੋਂ ਭਾਈ ਸੂਰਤਾ ਸਿੰਘ ਜੀ ਨੂੰ ਦਾਸ ਮਿਲਿਆ ਸੀ ਰਿਸ਼ੀਕੇਸ਼, ਜਿਨ੍ਹਾਂ ਨੇ ਹੇਮਕੁੰਟ ਸਾਹਿਬ ਨੂੰ ਲੱਭਿਆ ਸੀ, ਹੌਲਦਾਰ ਮੋਦਨ ਸਿੰਘ ਜੀ, ਉਹਨਾਂ ਨੂੰ ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲਿਆਂ ਨੇ ਕਿਹਾ ਸੀ ਵੀ ਉਹ ਥਾਂ ਲੱਭੋ ਤੁਸੀਂ। ਇਹ ਕਈ ਮਹਾਤਮਾ ਹੋਏ ਨੇ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਦੀ ਖੋਜ ਕਰਵਾਈ। ਬਾਬਾ ਸੂਰਤਾ ਸਿੰਘ ਜੀ ਨੇ ਸਾਨੂੰ ਦੱਸਿਆ ਉਦੋਂ ਕੌਣ ਕੌਣ ਸੀ ਅਸੀਂ। ਉਦੋਂ ਬਾਬਾ ਜਰਨੈਲ ਸਿੰਘ ਜੀ ਖਾਲਸਾ ਨੂੰ ਹਲੇ ਦਸਤਾਰਬੰਦੀ ਹੋਈ ਨਹੀਂ ਸੀ। ਅਸੀਂ ਚਾਰ ਜਾਣੇ ਗਏ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਛੋਲੇ ਅਤੇ ਗੁੜ ਲੈ ਕੇ ਉੱਥੇ ਪਹੁੰਚਿਆ ਸ੍ਰੀ ਹੇਮਕੁੰਟ ਸਾਹਿਬ, ਉੱਪਰਲੀ ਗੁਫਾ 'ਚ ਜਦੋਂ ਮੈਂ ਗਿਆ ਸੀ, ਮੈਂ ਬੜਾ ਹੈਰਾਨ ਕਿ ਪਾਣੀ ਦਾ ਇੰਤਜ਼ਾਮ ਬੜਾ ਸੋਹਣਾ, ਪਿੱਛੋਂ ਪਾਣੀ ਵਗ ਰਿਹਾ ਅਤੇ ਉੱਥੇ ਇੱਕ ਬੜੀ ਸਾਰੀ ਸ਼ਿਲਾ ਸੀ। ਕਹਿੰਦੇ ਮੈਂ ਇੱਕ ਸੁੱਚਾ ਰੁਮਾਲ ਸੀ ਮੇਰੇ ਕੋਲ, ਮੈਂ ਧੋ ਕੇ ਉਹ ਸ਼ਿਲਾ ਦੇ ਉੱਤੇ ਜਦੋਂ ਫੇਰ ਕੇ ਸਾਫ਼ ਕਰ ਦਿੱਤੀ, ਕਹਿੰਦੇ ਮੇਰੀ ਸਮਾਧੀ ਲੱਗ ਗਈ। ਮੈਂ ਲਗਭਗ ਅਠਤਾਲੀ ਘੰਟੇ ਤੱਕ ਸਮਾਧੀ ਵਿੱਚ ਹੀ ਰਿਹਾ। ਅਠਤਾਲੀ ਘੰਟਿਆਂ ਬਾਅਦ ਜਦ ਕਹਿੰਦੇ ਮੇਰੀ ਸਮਾਧੀ ਖੁੱਲ੍ਹੀ, ਦਸਵੇਂ ਪਾਤਸ਼ਾਹ ਸਾਹਮਣੇ ਖੜ੍ਹੇ ਸੀ, ਬੜੇ ਮੁਸਕਰਾ ਰਹੇ ਸੀ। ਦਸਵੇਂ ਪਾਤਸ਼ਾਹ ਨੇ ਕਹਿੰਦੇ ਇੱਕ ਨਿਸ਼ਾਨ ਸਾਹਿਬ ਦਿਖਾਇਆ ਮੈਨੂੰ, ਪੌੜੀਆਂ ਵਾਲਾ, ਜਿਹੜਾ ਉੱਥੇ ਲੱਗਿਆ ਰਿਹਾ ਬਹੁਤ ਦੇਰ ਤੱਕ। ਸਤਿਗੁਰੂ ਕਹਿੰਦੇ ਇਹ ਨਿਸ਼ਾਨ ਸਾਹਿਬ ਤੁਸੀਂ ਉੱਥੇ ਥੱਲੇ ਲਗਵਾ ਦਿਓ। ਤਾਂ ਉਸ ਵਕਤ ਸਾਧ ਸੰਗਤ ਜਦੋਂ ਅਸੀਂ ਉੱਥੇ ਪਹੁੰਚੇ, ਸੇਮ ਇਹੀ ਹਾਲਤ ਹੋਈ। ਐਸੀ ਸਮਾਧੀ ਲੱਗੀ ਜਾਣੀ ਆਪਣੇ ਆਪ ਹੀ ਲੱਗ ਗਈ। ਜੇ ਮੈਂ ਜ਼ੋਰ ਵੀ ਪਾਉਂਦਾ ਨਾ, ਮੈਂ ਉਹਨੂੰ ਤੋੜ ਨਹੀਂ ਸੀ ਸਕਦਾ। ਇੱਕਦਮ ਜਿਵੇਂ ਮਨ ਇਕਾਗਰ ਹੋ ਗਿਆ। ਅੱਧਾ ਘੰਟਾ ਉੱਥੇ ਇੰਨੇ ਗੋਰੇ ਇਕੱਠੇ ਹੋ ਗਏ, ਸਿੰਘ ਸਾਰੇ ਗਏ ਜਿੰਨੇ ਨਾਲ, ਸਾਰੇ ਸਮਾਧੀ ਲਾ ਕੇ ਬੈਠੇ। ਮੈਂ ਸਭ ਨੂੰ ਪੁੱਛਿਆ ਵੀ ਤੇ ਤੇਰੇ ਤੇ ਕੀ ਅਸਰ ਹੋਇਆ? ਇੱਕ ਸਿੰਘ ਕਹਿੰਦਾ ਵੀ ਵਿਸ਼ੇ ਵਿਕਾਰ ਜੇ ਐਂ ਲੱਗਦੇ ਸੀ ਹੈ ਨਹੀਂ ਗੇ। ਕੋਈ ਕਹਿੰਦਾ ਮਨ ਮੇਰਾ ਬਿਲਕੁਲ ਟਿਕ ਗਿਆ, ਫੁਰਨੇ ਹੀ ਬੰਦ ਹੋ ਗਏ ਮੇਰੇ। ਦੋ ਦਿਨ ਤੱਕ ਉਹ ਸਾਧ ਸੰਗਤ ਅਵਸਥਾ ਰਹੀ। ਮੈਂ ਉਹ ਸਿੰਘ ਨੂੰ ਕਿਹਾ, ਇੱਥੇ ਭਾਈ ਵੀਰ ਸਿੰਘ ਨੇ ਲਿਖਿਆ ਵੀ moolmanter ਗੁਰੂ ਨਾਨਕ ਦੇਵ ਜੀ ਨੇ ਲਿਖਿਆ, ਉਹ ਲੱਭ ਕੇ ਦੇ।
ਜਦੋਂ ਮੈਂ ਚਲਿਆ ਗਿਆ ਉੱਥੋਂ ਇੰਗਲੈਂਡ ਨੂੰ, ਤਾਂ ਫਿਰ ਉਹਨਾਂ ਨੇ ਕਾਫੀ ਖੋਜ ਤੋਂ ਬਾਅਦ ਫਿਰ ਮੈਨੂੰ ਉਹਦੀ ਫੋਟੋ ਭੇਜੀ। ਕਹਿੰਦੇ ਉਹ ਥਾਂ ਲੱਭ ਗਈ, ਉਹ ਪੱਥਰ ਵੀ ਲੱਭ ਗਿਆ ਸਾਨੂੰ, ਪਰ ਉਹ ਤੇ moolmanter ਨਹੀਂ ਲਿਖਿਆ ਹੋਇਆ ਸੀ। ਉਹ ਤੇ ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ ਕਿੰਨੀ ਵਾਰ ਲਾਈਨ ਵਿੱਚ ਲਿਖਿਆ। ਅੱਜ ਵੀ ਉਹ ਪੱਥਰ ਉੱਥੇ ਮੌਜੂਦ ਹੈ। ਉਹਨਾਂ ਨੂੰ ਤਾਂ ਪਤਾ ਨਹੀਂ ਇਹ ਕੀ ਲਿਖਿਆ ਹੋਇਆ, ਪਰ ਆਪਾਂ ਗੁਰਸਿੱਖਾਂ ਨੂੰ ਪਤਾ ਹੈ ਕਿ ਇੱਕ ਓੰਕਾਰ ਲਿਖਿਆ ਹੋਇਆ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦੋ ਜਗ੍ਹਾ ਤੇ ਉੱਥੇ ਗਏ, ਪਰਉਪਕਾਰ ਇਹ ਕੀਤਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਹਾਜ਼ ਤੇ, ਪਾਣੀ ਵਾਲੇ ਜਹਾਜ਼ ਚੱਲਦੇ ਸੀ ਉਦੋਂ ਗਏ, ਜਦ ਗੁਲਾਮਾਂ ਦੇ ਵਿੱਚ ਗਏ ਸੀ, ਉੱਥੋਂ ਦੇ ਰਾਜੇ ਨਾਲ ਵਾਰਤਾਲਾਪ ਕੀਤੀ ਸੀ। ਸਪੇਨ ਵਿੱਚ ਦੂਜਾ ਇੱਕ ਕਿਲ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਗਏ, ਜਿੱਥੇ ਸਾਰੇ ਗੁਲਾਮ ਬੰਦ ਕੀਤੇ ਹੋਏ ਸੀ। ਉੱਥੇ ਇੱਕ ਇਸਤਰੀ ਨੂੰ ਕਹਿ ਰਹੇ ਸੀ ਅੱਛੀ ਨਹੀਂ ਹੈ, ਸਾਰੇ ਲੋਕ ਕਹਿੰਦੇ ਮਾੜੀ ਹੈ, ਮਾੜੀ ਹੈ, ਕਿਉਂਕਿ ਭਜਨ ਬੰਦਗੀ ਵਾਲਿਆਂ ਨੂੰ ਸਾਰੇ ਮਾੜਾ ਹੀ ਕਹਿੰਦੇ ਹੁੰਦੇ ਆ। ਰਾਜਾ ਵੀ ਕਹੇ ਇਹਨਾਂ ਨੂੰ ਇਹੀ ਸਜ਼ਾ ਦਿਓ, ਇਹ ਕਿਲ੍ਹੇ 'ਚ ਬੰਦ ਕਰਤੇ। ਮਹਾਰਾਜ ਵੀ ਉੱਥੇ ਬੰਦ ਸੀ। ਕਿਲ੍ਹੇ ਦਾ ਦਰਵਾਜ਼ੇ ਦਾ ਜਿੰਦਾ ਐਸਾ ਵੱਜਿਆ ਉਹ ਖੁੱਲ੍ਹੇ ਹੀ ਨਾ। ਸਾਰੇ ਕਹਿੰਦੇ ਇਹ ਦਰਵਾਜ਼ਾ ਹੁਣ ਕਿਵੇਂ ਖੁੱਲ੍ਹੇਗਾ? ਸਤਿਗੁਰੂ ਕਹਿੰਦੇ ਸਾਰੇ ਜਾਣੇ ਵਾਰੀ-ਵਾਰੀ ਇਹ ਜਿੰਦੇ ਨੂੰ ਹੱਥ ਲਾਈ ਜਾਓ, ਜਿਹਦਾ ਹੱਥ ਲੱਗ ਕੇ ਜਿੰਦਾ ਖੁੱਲ੍ਹ ਗਿਆ ਉਹ ਮਹਾਂਪੁਰਖ ਮੰਨਿਆ ਜਾਊਗਾ। ਸਾਰੇ ਲਾਉਂਦੇ ਰਹੇ, ਲਾਉਂਦੇ, ਜਿਹੜੀ ਬੀਬੀ ਨੂੰ ਸਾਰੇ ਕਹਿੰਦੇ ਸੀ ਇਹ ਮਾੜੀ ਆ, ਇਹ ਐਂ ਕਰਦੀ ਆ, ਉਹ ਜਦੋਂ ਉਹਨੇ ਹੱਥ ਲਾਇਆ ਉਹ ਜਿੰਦਾ ਖੁੱਲ੍ਹ ਗਿਆ। ਮਹਾਰਾਜ ਜੀ ਕਹਿੰਦੇ ਦੇਖੋ ਇਹ ਹੱਥ ਲਾਉਣ ਨਾਲ ਜਿੰਦਾ ਖੁੱਲ੍ਹਿਆ, ਇਹ ਮਾਮੂਲੀ ਹਸਤੀ ਨਹੀਂ ਹੈ। ਉਸ ਗੱਲ ਤੋਂ ਫਿਰ ਉੱਥੋਂ ਦਾ ਜਿਹੜਾ ਰਾਜਾ ਪ੍ਰਭਾਵਿਤ ਹੋਇਆ, ਗੁਰੂ ਨਾਨਕ ਦੇਵ ਜੀ ਨਾਲ ਚਰਚਾ ਕੀਤੀ। ਮਹਾਰਾਜ ਨੇ ਸਮਝਾਇਆ ਬੰਦੇ ਨੂੰ ਗੁਲਾਮ ਬਣਾਉਣਾ ਠੀਕ ਨਹੀਂ ਹੈ। ਫਿਰ ਮੈਂ ਪ੍ਰਸ਼ਨ ਕੀਤਾ ਵੀ ਇਹ ਤਾਂ ਠੀਕ ਹੈ ਵੀ ਗੁਰੂ ਨਾਨਕ ਦੇਵ ਜੀ, ਚਲੋ ਊਂ ਤਾਂ ਸਾਰੀਆਂ ਬੋਲੀਆਂ ਮਹਾਰਾਜ ਦੀਆਂ ਹੀ ਨੇ, ਮੈਂ ਕਿਹਾ ਵੀ ਰਾਜੇ ਨਾਲ ਫਿਰ ਗੱਲਬਾਤ ਕਿਵੇਂ ਹੋਈ? ਫਿਰ ਕਹਿੰਦੇ ਇੱਥੇ ਇੱਕ ਬੰਦਾ ਸੀ ਲੂਥਰ, ਲੂਥਰ ਉਹਦਾ ਨਾਮ ਸੀ, ਤੇ ਉਹਨ ਪਰਸ਼ੀਅਨ ਭਾਸ਼ਾ ਗੁਰੂ ਨਾਨਕ ਦੇਵ ਜੀ ਨੂੰ ਆਉਂਦੀ ਸੀ, ਉਹ ਬੰਦੇ ਨੂੰ ਵੀ ਆਉਂਦੀ ਸੀ। ਸਪੈਨਿਸ਼ ਨਹੀਂ, ਪਰਸ਼ੀਅਨ ਭਾਸ਼ਾ ਵਿੱਚ ਗੱਲ ਕਰਕੇ ਉਹ ਸਪੈਨਿਸ਼ ਵਿੱਚ ਰਾਜੇ ਨੂੰ ਦੱਸਦਾ ਸੀ ਸਾਰੀਆਂ ਗੱਲਾਂ। ਰਾਜਾ ਪ੍ਰਭਾਵਿਤ ਹੋਇਆ ਤੇ ਉਹ ਸਾਰੇ ਗੁਲਾਮ ਆਜ਼ਾਦ ਕਰ ਦਿੱਤੇ। ਇਹ ਸਾਡੇ ਸਤਿਗੁਰਾਂ ਦਾ ਪਰਉਪਕਾਰ ਹੈ। ਬੜੇ ਥਾਵਾਂ ਤੇ ਗੁਲਾਮਾਂ ਨੂੰ ਜਾ ਕੇ ਛੁਡਾਇਆ ਸਤਿਗੁਰੂ ਸੱਚੇ ਪਾਤਸ਼ਾਹ ਨੇ। ਦੋ ਥਾਂ ਤੇ ਮਹਾਰਾਜ ਸਪੇਨ ਵਿੱਚ ਗਏ ਤੇ ਇਧਰ ਗ੍ਰੀਸ ਵਿੱਚ ਮਹਾਰਾਜ ਅੱਠ ਜਗ੍ਹਾ ਦੇ ਉੱਤੇ ਗਏ ਨੇ। ਇਧਰ ਇਹ ਜਾਂ ਵੈਟੀਕਨ ਸਿਟੀ ਪੈਂਦੀ ਹੈ ਰੋਮ ਦੇ ਵਿੱਚ, ਇੱਥੇ ਵੀ ਗੁਰੂ ਨਾਨਕ ਦੇਵ ਜੀ ਗਏ। ਮੈਨੂੰ ਕਿਸੇ ਨੇ ਦੱਸਿਆ ਉੱਥੇ ਰਜਿਸਟਰ ਦੇ ਉੱਤੇ ਮਹਾਰਾਜ ਦੇ ਦਸਤਖਤ ਵੀ ਨੇ, ਲਿਖਿਆ ਵੀ ਹੋਇਆ। ਅਸੀਂ ਇੱਕ ਦੋ ਵਾਰ ਕੋਸ਼ਿਸ਼ ਕੀਤੀ ਵੀ ਉਹ ਰਜਿਸਟਰ ਸਾਨੂੰ ਮਿਲੇ, ਕਹਿੰਦੇ ਉਹ ਜਿਲਦ ਬਣਾਉਣ ਵਾਸਤੇ ਇੰਗਲੈਂਡ ਗਿਆ ਹੋਇਆ।
ਪਿੱਛੇ ਜੇ ਕੀ ਹੋਇਆ ਕਿ ਯੂ ਐਸ ਏ ਦਾ ਵਿਦੇਸ਼ ਮੰਤਰੀ ਉੱਥੇ ਆਇਆ ਤੇ ਉਹਨੇ ਸਾਰੀ ਗੱਲ ਫਿਰ ਜਾ ਕੇ ਉੱਥੇ ਪਾਰਲੀਮੈਂਟ 'ਚ ਕੀਤੀ ਵੀ ਗੁਰੂ ਨਾਨਕ ਦੇਵ ਜੀ ਉੱਥੇ ਆਏ ਨੇ ਔਰ ਮੈਂ ਉਹ ਸਾਰਾ ਆਪ ਉਹਨਾਂ ਦੇ ਹੱਥ ਦੀ ਲਿਖਤ ਦੇਖੀ ਹੈ, ਕਿਉਂਕਿ ਜਿਹੜਾ ਵੀ ਵੱਡਾ ਬੰਦਾ ਉੱਥੇ ਆਉਂਦਾ ਉਹ ਸਾਈਨ ਕਰਕੇ ਜਾਂਦਾ ਉੱਥੇ। ਉੱਥੋਂ ਦੇ ਪੋਪ ਦੇ ਨਾਲ, ਜਿਹੜਾ ਵੱਡਾ ਪੋਪ ਹੁੰਦਾ ਉਹਦੇ ਨਾਲ ਗੁਰੂ ਨਾਨਕ ਦੇਵ ਦੀ ਬਹੁਤ ਵਾਰਤਾਲਾਪ ਹੋਈ। ਇਹ ਵੀ ਲੂਥਰ ਨੇ ਹੀ ਕਰਵਾਈ ਸੀ। ਵਾਰਤਾਲਾਪ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਸੁਣ ਸੁਣ ਕੇ ਪੋਪ ਨੂੰ ਕਾਫੀ ਮਹਾਰਾਜ ਨੇ ਗਿਆਨ ਦੀ ਦਾਤ ਬਖਸ਼ਿਸ਼ ਕੀਤੀ ਸੀ।